ਸਤਿ ਸ੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਹੈ? ਆਪਾਂ ਪਹੁੰਚ ਗਏ ਦਿੱਲੀ। ਦਿੱਲੀ ਦੇ ਵਿੱਚ ਏਅਰਪੋਰਟ ਟਰਮੀਨਲ ਤਿੰਨ ਦੇ ਵਿੱਚ ਮੈਟਰੋ ਦੇ ਥੱਲੇ ਫਿਰ ਰਹੇ। ਮੈਟਰੋ ਆਪਣਾ ਕਿੱਦਾਂ ਦੀ ਹੈ ਦੇਖੋ। ਆਪਣੇ ਕੋਲ ਟਿਕਟ ਹੈ ਮੈਟਰੋ ਦੀ, ਆ ਟਿਕਟ ਇਹ ਦਿਖਾਓ ਤੇ ਮੈਟਰੋ 'ਚ ਝੂਟੇ ਲਓ। ਆ ਰਿਹਾ ਜੀ ਟਰਮੀਨਲ, ਬਾਹਰ ਜਾਣਾ ਉੱਥੇ ਪਰਚੀ, ਇੱਥੇ ਟੋਕਨ ਲਾਉਂਗਾ ਤੇ ਬਾਹਰ ਚਲੇ ਜਾਵਾਂਗਾ। ਆ ਦੇਖੋ ਜੀ ਟਰਮੀਨਲ ਤਿੰਨ ਆ, ਥੱਲੇ ਮੈਟਰੋ ਜਾਣ ਵਾਸਤੇ ਹੈ। ਇਹ ਦੇਖੋ ਖੇਡਣੇ ਕੁੱਡਣੇ ਦਾ ਸਮਾਨ ਨਿਆਣਿਆਂ ਦਾ, ਕਿਸ਼ਤੀ, ਕਿਸ਼ਤੀ ਕਹਿਣਾ ਕਿਸ਼ਤੀ। ਆ ਥੱਲੇ ਆ ਮੈਟਰੋ, ਥੱਲੇ ਉਹ ਮੈਟਰੋ ਹੈ। ਤੇ ਇੱਧਰ ਵਧੀਆ ਏਅਰਪੋਰਟ ਕਰਕੇ ਥੋੜ੍ਹੀ ਸ਼ਾਂਤੀ ਹੈ। ਹੋਰ ਮੈਂ ਸਟੇਸ਼ਨ ਦੇਖੇ ਮੈਟਰੋ ਕੇ, ਧੱਕਾ ਖੜਕ ਰਿਹਾ, ਧੱਕਾ ਜਿਹਨੂੰ ਕਹਾ, ਬੰਦੇ 'ਤੇ ਬੰਦਾ ਚੜ੍ਹਿਆ ਵਾ। ਅੱਧਾ ਪੰਜਾਬ ਫਿਰ ਰਿਹਾ ਉਰੇ ਅੱਧਾ। ਬਹੁਤ ਮੁਲਕ ਹੈ ਬਈ ਦਿੱਲੀ ਮਾ। ਦੇਖੋ ਜੀ, ਆਹ ਦੇਖੋ ਕਿਆ ਬਣਾਇਆ ਵਾ ਉਰੇ। ਬਾਕੀ ਏਅਰਪੋਰਟ 'ਤੇ ਜਾ ਕੇ ਪਾਵਾਂਗੇ ਬਲੌਗ ਅਗਲਾ। ਕਿੱਦਾਂ ਲੱਗੀ ਵੀਡੀਓ ਦੱਸਿਓ ਮੇਰਾ ਵੀਰ। ਦਿੱਲੀ ਜਾਣਾ ਕੋਈ ਔਖਾ ਨਹੀਂ ਹੈ। ਬੱਸ ਚੜ੍ਹੋ, ਬੱਸ ਚੜ੍ਹ ਕੇ ਸਿੱਧਾ ਕਸ਼ਮੀਰੀ ਗੇਟ, ਕਸ਼ਮੀਰੀ ਗੇਟ ਤੇ ਨਿਊ ਦਿੱਲੀ, ਨਿਊ ਦਿੱਲੀ ਦੇ ਟਰਮੀਨਲ ਤਿੰਨ।